ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਹਫਤੇ ਦੀ ਮੌਸਮ ਰਿਪੋਰਟ ਤੁਹਾਨੂੰ ਦਿਆਂਗੇ, ਯਾਨੀ ਕਿ ਹਫਤਾਵਾਰੀ ਅਪਡੇਟ ਹੋਏਗੀ। ਅੱਜ ਅਖੀਰਲਾ ਦਿਨ ਹੈ ਹਫਤੇ ਦਾ ਤੇ ਕਹਿ ਲਈਏ ਜੂਨ ਮਹੀਨੇ ਦਾ ਪਹਿਲੇ ਹਫਤੇ ਦਾ ਵੀ ਅੱਜ ਅਖੀਰਲਾ ਦਿਨ ਹੈ। ਅੱਠ ਤਰੀਕ ਜਿਹੜੀ ਅੱਜ ਹੋ ਚੁੱਕੀ ਹੈ ਤੇ ਇਸ ਵੇਲੇ ਦੀਆਂ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਪੰਜਾਬ ਦੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ। ਟੈਂਪਰੇਚਰ ਹੌਲੀ ਹੌਲੀ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਟੈਂਪਰੇਚਰ ਪੈਂਤੀ ਛੱਤੀ ਤੇ ਆ ਗਏ ਸੀ ਸਿਸਟਮ ਦੇ ਲੰਘਣ ਕਰਕੇ, ਸਿਸਟਮ ਅੱਗੇ ਲੰਘ ਚੁੱਕਿਆ ਹੁਣ, ਜਿਹਦੇ ਨਾਲ ਟੈਂਪਰੇਚਰ ਇੱਕ ਵਾਰ ਫਿਰ ਤੋਂ ਤਾਂਹ ਨੂੰ ਚੜ੍ਹ ਰਹੇ ਨੇ ਤੇ ਬੀਤੇ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਵਾਧਾ ਜਿਹੜਾ ਆ ਟੈਂਪਰੇਚਰ ਦੇ ਵਿੱਚ ਦਰਜ ਹੋਇਆ, ਬਿਆਲੀ ਤਰਤਾਲੀ ਦੇ ਟੈਂਪਰੇਚਰ ਜਾ ਚੁੱਕੇ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਹਰਿਆਣੇ ਦਾ ਵੀ ਇਹੋ ਹਾਲ ਹੈ ਜੀ, ਰਾਜਸਥਾਨ ਦਾ ਵੀ ਇਹੋ ਹਾਲ ਹੈ। ਸਿਸਟਮ ਜਿਹੜਾ ਲੰਘ ਕੇ ਗਿਆ ਉਹ ਟੈਂਪਰੇਰੀ ਰਾਹਤ ਤਾਂ ਦੇ ਗਿਆ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਗਰਮੀ ਦੀ ਜਿਹੜੀ ਕਹਿ ਦਿੰਦੇ ਆ ਭੀਸ਼ਣ ਲਹਿਰ ਜਿਹੜੀ ਆ ਵੇਖਣ ਨੂੰ ਮਿਲ ਰਹੀ ਆ। ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਜੀ, ਗਰਮੀ ਦੀ ਜਿਹੜੀ ਹੈ ਗਰਮੀ heatwave ਜਿਹੜੀ ਆ ਤੰਗ ਕਰੇਗੀ, ਯਾਨੀ ਕਿ ਗਰਮ ਲੋ ਚੱਲੇਗੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਆਪਾਂ ਗੱਲ ਕਰੀਏ ਮੌਨਸੂਨ ਦੀ ਤੇ ਮੌਨਸੂਨ ਦੀ ਬ੍ਰੇਕ ਲੱਗੀ ਹੋਈ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਉਸੇ ਸੂਬਿਆਂ ਦੇ ਵਿੱਚ ਮੌਨਸੂਨ ਖੜ੍ਹਿਆ ਹੋਇਆ, ਮਹਾਰਾਸ਼ਟਰ, ਗੋਆ, ਤੇਲੰਗਾਨਾ, ਕਰਨਾਟਕਾ, ਮਿਜ਼ੋਰਮ, ਅਸਮ, ਮੇਘਾਲਿਆ, ਮਣੀਪੁਰ, ਇਹਨਾਂ ਭਾਗਾਂ ਤੱਕ ਮੌ ਜਿਹੜੀ ਆ ਮੌਜੂਦਗੀ ਮੌਨਸੂਨ ਦੀ ਹੋ ਚੁੱਕੀ ਹੈ, ਪਰ ਇਸ ਤੋਂ ਅੱਗੇ ਮੌਨਸੂਨ ਵੱਧ ਨਹੀਂ ਰਿਹਾ। ਆਉਂਦੇ ਦਿਨਾਂ ਦੇ ਵਿੱਚ ਆਸਾਰ ਹੈਗੇ ਨੇ ਕਿ ਮੌਨਸੂਨ ਇੱਕ ਵਾਰ ਫਿਰ ਤੋਂ ਰਫ਼ਤਾਰ ਫੜੇਗਾ, ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਦਸਤਕ ਦੇ ਸਕਦਾ ਮੌਨਸੂਨ ਪੂਰਬੀ ਭਾਗਾਂ ਦੇ ਵਿੱਚ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸਹਾਰਨਪੁਰ, ਯਮੁਨਾਨਗਰ, ਜਗਾਧਰੀ, ਇਹਨਾਂ ਖੇਤਰਾਂ ਦੇ ਵਿੱਚ ਦਸਤਕ ਜਿਹੜੀ ਆ ਮੌਨਸੂਨ ਦੀ ਹੋ ਸਕਦੀ ਹੈ ਬਾਈ, ਤੇਈ ਜਾਂ ਚੋ ਕਹਿ ਲਈਏ ਚੌਵੀ, ਪੱਚੀ ਦੇ ਲਾਗੇ ਛਾਗੇ। ਸੋ ਉਦੋਂ ਤੱਕ ਆਪਾਂ ਨੂੰ ਗਰਮੀ ਤੋਂ ਬਚ ਕੇ ਰਹਿਣਾ। ਉਸ ਤੋਂ ਪਹਿਲਾਂ ਵੀ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਵੱਡੇ ਪੱਧਰ 'ਤੇ ਹਨੇਰ ਝੱਖੜ ਚਲਾ ਸਕਦਾ, ਜਿਹੜਾ ਕਿ ਪੰਦਰਾਂ ਤਰੀਕ ਤੋਂ ਬਾਅਦ ਜਾਂ ਫਿਰ ਹੋ ਸਕਦਾ ਚੌਦਾਂ, ਪੰਦਰਾਂ, ਸੋਲਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹਦੇ ਲਾਗੇ ਛਾਗੇ ਸਿਸਟਮ ਆਏਗਾ, ਜਿਹੜਾ ਕਿ ਵੱਡੇ ਲੈਵਲ 'ਤੇ ਯਾਨੀ ਕਿ ਇੱਕ ਵਾਰ ਜਿਹੜੀ ਆ ਗਰਮੀ ਤੋਂ ਰਾਹਤ ਦਵਾ ਜਾਏਗਾ। ਤਗੜੇ ਹਨੇਰ ਝੱਖੜ, ਤਗੜੇ ਮੀਂਹ ਜਿਹੜੇ ਆ ਉਹ ਸਿਸਟਮ ਦੇ ਵਿੱਚ ਵੇਖਣ ਨੂੰ ਮਿਲਣਗੇ, ਤਗੜੀ ਗੜੇਮਾਰ ਵੀ ਹੋ ਸਕਦੀ ਹੈ। ਇਸ ਲਈ ਉਹ ਸਿਸਟਮ ਆਪਾਂ ਨੂੰ ਕੁਝ ਰਾਹਤ ਦੇਵੇਗਾ। ਉਸ ਤੋਂ ਬਾਅਦ ਗਰਮੀ ਥੋੜ੍ਹੇ ਦਿਨਾਂ ਲਈ ਟਿਕੇਗੀ ਅਤੇ ਉਸ ਤੋਂ ਬਾਅਦ ਫਿਰ ਮੌਨਸੂਨ ਦੀ ਜਿਹੜੀ ਹੈ ਹੋ ਜਾਏਗੀ ਵਾਪਸੀ। ਅਤੇ ਇਸੇ ਤਰ੍ਹਾਂ ਆਉਂਦੇ ਜਿਹੜੇ ਛੇ ਸੱਤ ਦਿਨ ਨੇ ਅਗਲੇ, ਯਾਨੀ ਕਿ ਅੱਜ ਅੱਠ ਤਰੀਕ ਹੈ, ਅਗਲਾ ਹਫ਼ਤਾ ਲਗਭਗ ਗਰਮ ਰਹਿਣ ਵਾਲਾ ਹੈ। ਇਸ ਲਈ ਆਪਾਂ ਗਰਮੀ ਤੋਂ ਬਚਾਅ ਕਰਕੇ ਰੱਖਣਾ। ਸਿੱਧਾ ਤੁਹਾਨੂੰ ਤਾਜ਼ਾ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੋ ਜਾਰੀ ਕੀਤੇ ਨੇ ਅੱਜ ਮੌਸਮ ਵਿਭਾਗ ਨੇ। heatwave ਦੀ ਚੇਤਾਵਨੀ ਜਿਹੜੀ ਆ ਜਾਰੀ ਕਰ ਦਿੱਤੀ ਹੈ ਜੀ ਨੌਂ, ਦਸ ਅਤੇ ਗਿਆਰਾਂ ਤਰੀਕ ਦੇ ਲਈ। ਇਹਨਾਂ ਤਿੰਨ ਦਿਨਾਂ ਦੇ ਵਿੱਚ heatwave ਚੱਲਣੀ ਹੈ। ਤੁਸੀਂ ਆਪਣਾ heatwave ਤੋਂ ਬਚਾਅ ਰੱਖਣਾ, ਗਰਮ ਲੋ ਤੋਂ ਆਪਾਂ ਬਚ ਕੇ ਰਹਿਣਾ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਆ alert ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਪੰਜਾਬ ਦੇ ਲਈ। ਅਤੇ ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾ ਰਿਹਾ ਜੀ, ਮੀਂਹ ਦੇ ਕੋਈ ਆਸਾਰ ਨਹੀਂ ਹੈ ਗਿਆਰਾਂ ਬਾਰਾਂ ਤਰੀਕ ਤੱਕ। ਧੰਨਵਾਦ ਜੀ।